ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਇੱਥੇ ਦਿੱਲੀ ਦੇ ਵਿੱਚ ਅਮਿਤ ਸ਼ਾਹ ਜੀ, ਮਾਨਯ ਹੋਮ ਮਿਨਿਸਟਰ ਨੂੰ ਮਿਲ ਕੇ ਗਏ ਹੈ ਤੇ ਇੱਕ ਬਹੁਤ ਵੱਡੀ ਵਿਉਂਤਬੰਦੀ ਔਰ ਤਿਆਰੀ ਕਰ ਲਈ ਗਈ ਹੈ ਪੰਜਾਬ ਦੀ ਕਿਸਾਨੀ ਦੇ ਖਿਲਾਫ ਐਕਸ਼ਨ ਕਰਨ ਦੀ, ਪੰਜਾਬ ਦੇ ਖਿਲਾਫ ਐਕਸ਼ਨ ਕਰਨ ਦੀ। ਤੇ ਪੰਜਾਬ ਦੇ ਵਿੱਚ ਕਿਸਾਨ ਲੀਡਰਾਂ ਨੂੰ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਅੰਬਾਲੇ ਦੇ ਵਿੱਚ ਉੱਥੇ ਵਾਟਰ ਕੈਨਨ, ਅੱਥਰੂ ਗੈਸ ਦੇ ਗੋਲੇ, ਹਰ ਤਰ੍ਹਾਂ ਦਾ ਐਮੂਨੀਸ਼ਨ ਭੇਜ ਦਿੱਤਾ ਗਿਆ ਹੈ। ਬਹੁਤ ਸਾਰੀ ਆਰਮਡ ਫੋਰਸਿਸ ਦਿੱਲੀ ਔਰ ਦੇਸ਼ ਚੋਂ ਉੱਥੇ ਭੇਜੀਆਂ ਜਾ ਰਹੀਆਂ ਪੰਜਾਬ ਦੇ ਵਿੱਚ, ਸੰਗਰੂਰ ਦੇ ਵਿੱਚ, ਪਟਿਆਲੇ ਦੇ ਵਿੱਚ ਤੇ ਅੰਬਾਲੇ ਦੇ ਵਿੱਚ। ਤੇ ਅੱਜ ਰਾਤ ਨੂੰ, ਕੱਲ੍ਹ ਨੂੰ, ਆਉਣ ਵਾਲੇ ਦਿਨਾਂ 'ਚ ਇੱਕ ਵੱਡਾ ਜਿਹੜਾ ਹਮਲਾ ਕਿਸਾਨੀ ਤੇ ਹੋਏਗਾ, ਜਿਹੜਾ ਕਿ ਬਹੁਤ ਹੀ ਮੰਦਭਾਗਾ ਹੈ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਤਾਂ ਪੰਜਾਬ ਦੇ ਪੁੱਤਰ ਹੋ, ਤੁਸੀਂ ਤਾਂ ਕਹਿੰਦੇ ਸੀ ਕਿਸਾਨਾਂ ਦਾ ਪੁੱਤਰ ਹੈ ਮੈਂ, ਕਿਸਾਨਾਂ ਦੇ ਨਾਮ ਤੇ ਤੁਸੀਂ ਵੋਟਾਂ ਲਈਆਂ। ਤੁਸੀਂ ਇਸ ਕੰਸਪੀਰੇਸੀ, ਇਸ ਸਾਜ਼ਿਸ਼ ਦੇ ਵਿੱਚ ਸ਼ਰੀਕ ਕਿਵੇਂ ਹੋ ਗਏ? ਤੁਸੀਂ ਕਿਸ ਤਰ੍ਹਾਂ ਦਿੱਲੀ ਆ ਕੇ ਕਿਸਾਨਾਂ ਦੇ ਖਿਲਾਫ ਐਡੇ ਵੱਡੇ ਐਕਸ਼ਨ ਦੀ ਤਿਆਰੀ ਕਰ ਲਈ, ਜਦ ਕਿ ਕਿਸਾਨਾਂ ਦੇ ਨਾਲ ਗੱਲ ਚੱਲ ਰਹੀ ਹੈ, 4 ਮਈ ਉਹਨਾਂ ਨੂੰ ਅਗਲੀ ਗੱਲਬਾਤ ਦੀ ਦਿੱਤੀ ਹੋਈ ਹੈ। ਲੇਕਿਨ ਅੱਜ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਭਗਵੰਤ ਮਾਨ ਜੀ ਨੇ ਗੋਡੇ ਟੇਕ ਦਿੱਤੇ ਹੈ ਤੇ ਸਾਡੀ ਕਿਸਾਨੀ, ਸਾਡੇ ਪੰਜਾਬ, ਜਿਹੜਾ ਕਿ ਪਹਿਲਾਂ ਅਸੀਂ ਬਹੁਤ ਸੰਤਾਪ ਭੋਗ ਚੁੱਕੇ ਹਾਂ, ਅੱਜ ਫੇਰ ਉਸੇ ਭੱਠੀ ਦੇ ਵਿੱਚ ਪੰਜਾਬ ਨੂੰ ਝੋਕਣ ਦੀਆਂ ਤਿਆਰੀਆਂ ਜਿਹੜੀਆਂ ਹੋ ਗਈਆਂ। ਸੋ ਮੈਂ ਭਗਵੰਤ ਮਾਨ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੀਆਂ ਕੋਸ਼ਿਸ਼ਾਂ, ਸਾਜ਼ਿਸ਼ਾਂ ਦੇ ਵਿੱਚ ਤੁਸੀਂ ਆਪ ਰਲ ਕੇ ਪੰਜਾਬ ਦੀ ਕਿਸਾਨੀ ਨੂੰ ਡੋਬਣ ਦਾ ਤੇ ਪੰਜਾਬ ਨੂੰ ਇੱਕ ਉਹੀ ਪੁਰਾਣੇ ਦੌਰ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਨਾ ਕਰੋ।